ਤੇ ਅੱਜ ਪਹੁੰਚੇ ਆ ਜੀ ਵਿਜੇ ਦੇ ਸਪੈਸ਼ਲ ਗੋਲਗੱਪੇ। ਗੋਲਗੱਪੇ ਤੁਸੀਂ ਬੜੇ ਟਰਾਈ ਕੀਤੇ ਹੋਣੇ ਆ, ਬਹੁਤ ਜਗ੍ਹਾ ਤੁਸੀਂ ਗੋਲਗੱਪੇ ਖਾਦੇ ਹੋਣੇ ਆ, ਪਰ ਇੱਥੇ ਕੁਝ ਖਾਸ ਹੁੰਦਾ। ਖਾਸ ਕੀ ਹੈ ਕਿ ਗੋਲਗੱਪੇ ਤੁਹਾਨੂੰ ਜਿਹੜੇ ਮਿਲਨੇ ਆ ਨਾ, ਪਨੀਰ ਵਾਲੇ ਗੋਲਗੱਪੇ ਮਿਲਨੇ ਆ। ਜੀ ਹਾਂ, ਪਨੀਰ ਵਾਲੇ ਗੋਲਗੱਪੇ ਤੁਹਾਨੂੰ ਮਿਲਦੇ ਆ। ਤੇ ਭਾਜੀ ਜਿਹੜੇ ਕਹਿੰਦੇ ਪਨੀਰ ਪਾ ਕੇ ਦਿੰਦੇ ਹੋ ਤੁਸੀਂ ਗੋਲਗੱਪੇ ਹਨਾ, ਪਨੀਰ ਵਾਲੇ ਗੋਲਗੱਪੇ ਬਣਾਉਣੇ ਹੋ, ਤੇ ਕਿਵੇਂ ਮੰਨ ਲਓ ਇਹ ਕਨਸੈਪਟ ਮਨ ਚ ਆਇਆ ਵੀ ਪਨੀਰ ਦੇ ਗੋਲਗੱਪੇ ਬਣਾਏ ਜਾਣ?
ਹਾਂਜੀ ਹਾਂਜੀ। ਇਹ ਸਾਡੇ ਫਾਦਰ ਸਾਹਿਬ ਦੀ ਸੋਚ ਸੀਗੀ ਕਿ ਉਹਨਾਂ ਨੇ ਇਹ ਸ਼ੁਰੂ ਕੀਤਾ ਸੀ।
ਮੰਨ ਲਓ ਗਾਹਕਾਂ ਨੂੰ ਕੁਝ ਵਧੀਆ ਖਵਾਈਏ, ਟੇਸਟੀ ਖਵਾਈਏ ਹਨਾ।
ਹਾਂਜੀ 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 ਹਾਂਜੀ।
ਤੇ ਭਾਈ ਜਿਹੜਾ ਤੁਸੀਂ ਪਨੀਰ ਯੂਜ਼ ਕਰਦੇ ਹੋ, ਪਨੀਰ ਜਿਹੜਾ ਦੇਸੀ ਪਨੀਰ ਹੁੰਦਾ ਘਰੇ ਬਣਿਆ ਹੋਇਆ, ਉਹ ਯੂਜ਼ ਕਰਦੇ ਹੋ?
ਹਾਂਜੀ ਹਾਂਜੀ, ਦੇਸੀ ਪਨੀਰ ਹੁੰਦਾ ਭਾਜੀ। ਐਕਚੁਅਲੀ ਆਪਣੇ ਮਸਾਲੇ ਆਪਣੇ ਹੀ ਪੀਸੇ ਹੁੰਦੇ ਨੇ, ਇਹ ਸਾਰਾ ਆਪਣਾ ਕੰਮ ਦੇਸੀ ਹੁੰਦਾ ਹੈ।
ਹੂੰ
ਬਾਹਰੋਂ ਕੋਈ ਕੈਮੀਕਲ ਵਗੈਰਾ ਕੋਈ ਯੂਜ਼ ਨਹੀਂ ਹੁੰਦਾ ਜੀ।
ਹੂੰ ਦੁਕਾਨ ਕਿੰਨੇ ਸਾਲ ਪੁਰਾਣੀ ਹੈ? ਕਹਿੰਦੇ ਬਹੁਤ ਪੁਰਾਣੀ ਦੁਕਾਨ ਆ ਤੁਹਾਡੀ,
ਤੇ ਸਾਡੀ ਦੁਕਾਨ ਹੋ ਗਈ 35-36 ਸਾਲ ਹੋ ਗਏ ਨੇ।
35-36 ਸਾਲ। ਕਿਹਨਾਂ ਨੇ ਸ਼ੁਰੂਆਤ ਕੀਤੀ ਸੀ?
ਇਹ ਮੇਰੇ ਫਾਦਰ ਸਾਹਿਬ ਨੇ ਸ਼ੁਰੂ ਕੀਤਾ।
ਸਤਿ ਸ਼੍ਰੀ ਅਕਾਲ, ਅੱਜ ਤੁਹਾਡਾ ਸਵਾਗਤ ਕਰਦੇ ਹਾਂ ਟੇਸਟੀ ਦੁਨੀਆ ਦੇ ਵਿੱਚ। ਤੇ ਅੱਜ ਪਹੁੰਚੇ ਹਾਂ ਜੀ ਵਿਜੇ ਦੇ ਸਪੈਸ਼ਲ ਗੋਲਗੱਪੇ। ਗੋਲਗੱਪੇ ਤੁਸੀਂ ਬੜੇ ਟਰਾਈ ਕੀਤੇ ਹੋਣੇ ਆ, ਬਹੁਤ ਜਗ੍ਹਾ ਤੁਸੀਂ ਗੋਲਗੱਪੇ ਖਾਦੇ ਹੋਣੇ ਆ, ਪਰ ਇੱਥੇ ਕੁਝ ਖਾਸ ਹੁੰਦਾ। ਖਾਸ ਕੀ ਹੈ ਕਿ ਗੋਲਗੱਪੇ ਤੁਹਾਨੂੰ ਜਿਹੜੇ ਮਿਲਨੇ ਆ ਨਾ, ਪਨੀਰ ਵਾਲੇ ਗੋਲਗੱਪੇ ਮਿਲਨੇ ਆ। ਜੀ ਹਾਂ, ਪਨੀਰ ਵਾਲੇ ਗੋਲਗੱਪੇ ਤੁਹਾਨੂੰ ਮਿਲਦੇ ਆ। ਤੇ ਭਾਜੀ ਨਾਲ ਗੱਲ ਕਰਾਂਗੇ। ਭਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ। ਵਧੀਆ ਸਰ।
ਬੜੇ ਚਰਚੇ ਭਾਜੀ ਤੁਹਾਡੇ, ਕਹਿੰਦੇ ਗੋਲਗੱਪੇ ਬੜੇ ਮਸ਼ਹੂਰ ਨੇ, ਕੀ ਖਾਸ ਆ ਭਾਜੀ?
ਬਸ ਭਾਜੀ, ਐਕਚੁਅਲੀ ਆਪਣੇ ਮਸਾਲੇ ਆਪਣੇ ਹੀ ਪੀਸੇ ਹੁੰਦੇ ਨੇ, ਇਹ ਸਾਰਾ ਆਪਣਾ ਕੰਮ ਦੇਸੀ ਹੁੰਦਾ ਹੈ।
ਹੂੰ
ਬਾਹਰੋਂ ਕੋਈ ਕੈਮੀਕਲ ਵਗੈਰਾ ਕੋਈ ਯੂਜ਼ ਨਹੀਂ ਹੁੰਦਾ ਜੀ।
ਹੂੰ
ਉਹ ਸਾਰਾ ਪਿਓਰ ਇਮਲੀ ਦਾ ਪਾਣੀ ਹੁੰਦਾ ਆ।
ਤੇ ਭਾਜੀ ਦੁਕਾਨ ਕਿੰਨੇ ਸਾਲ ਪੁਰਾਣੀ ਹੈ? ਕਹਿੰਦੇ ਬਹੁਤ ਪੁਰਾਣੀ ਦੁਕਾਨ ਆ ਤੁਹਾਡੀ,
ਤੇ ਸਾਡੀ ਦੁਕਾਨ ਹੋ ਗਈ 35-36 ਸਾਲ ਹੋ ਗਏ ਨੇ।
35-36 ਸਾਲ। ਕਿਹਨਾਂ ਨੇ ਸ਼ੁਰੂਆਤ ਕੀਤੀ ਸੀ?
ਇਹ ਮੇਰੇ ਫਾਦਰ ਸਾਹਿਬ ਨੇ ਸ਼ੁਰੂ ਕੀਤਾ।
ਫਾਦਰ ਸਾਹਿਬ ਨੇ ਸ਼ੁਰੂ ਕੀਤਾ ਸੀ।
ਹਾਂਜੀ ਹਾਂਜੀ।
ਤੇ ਹੁਣ ਮੰਨ ਲਓ ਇਹ ਸੇਵਾ ਜਿਹੜੀ ਡਿਊਟੀ ਤੁਸੀਂ ਨਿਭਾ ਰਹੇ ਹੋ, ਤੇ ਭਾਈ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਇੱਥੇ?
ਹਾਂਜੀ ਹਾਂਜੀ। ਮੈਨੂੰ 15-16 ਸਾਲ ਹੋ ਗਏ ਜੀ।
15-16 ਸਾਲ ਮਤਲਬ ਤੁਹਾਨੂੰ ਹੋ ਗਏ।
ਹਾਂਜੀ ਹਾਂਜੀ।
ਤੇ ਮਤਲਬ ਸਭ ਤੋਂ ਜ਼ਿਆਦਾ ਮਸ਼ਹੂਰ ਆਪਾਂ ਕਹਿ ਸਕਦੇ ਹਾਂ ਇਹੀ ਆਪਣੀ ਦੁਕਾਨ ਹੈਗੀ ਆ।
ਚਲੋ ਮਰਜ਼ੀ ਸਮਝੋ।
ਤੇ ਭਾਜੀ ਜਿਹੜੇ ਕਹਿੰਦੇ ਪਨੀਰ ਪਾ ਕੇ ਦਿੰਦੇ ਹੋ ਤੁਸੀਂ ਗੋਲ ਗੱਪੇ ਹਨਾ, ਪਨੀਰ ਵਾਲੇ ਗੋਲ ਗੱਪੇ ਬਣਾਉਣੇ ਹੋ, ਤੇ ਕਿਵੇਂ ਮੰਨ ਲਓ ਇਹ ਕਨਸੈਪਟ ਮਨ ਚ ਆਇਆ ਵੀ ਪਨੀਰ ਦੇ ਗੋਲ ਗੱਪੇ ਬਣਾਏ ਜਾਣ?
ਹਾਂਜੀ ਹਾਂਜੀ। ਇਹ ਸਾਡੇ ਫਾਦਰ ਸਾਹਿਬ ਦੀ ਸੋਚ ਸੀਗੀ ਕਿ ਉਹਨਾਂ ਨੇ ਇਹ ਸ਼ੁਰੂ ਕੀਤਾ ਸੀ।
ਮੰਨ ਲਓ ਗਾਹਕਾਂ ਨੂੰ ਕੁਝ ਵਧੀਆ ਖਵਾਈਏ, ਟੇਸਟੀ ਖਵਾਈਏ ਹਨਾ।
ਹਾਂਜੀ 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 ਹਾਂਜੀ।
ਤੇ ਭਾਈ ਜਿਹੜਾ ਤੁਸੀਂ ਪਨੀਰ ਯੂਜ਼ ਕਰਦੇ ਹੋ, ਪਨੀਰ ਜਿਹੜਾ ਦੇਸੀ ਪਨੀਰ ਹੁੰਦਾ ਘਰੇ ਬਣਿਆ ਹੋਇਆ, ਉਹ ਯੂਜ਼ ਕਰਦੇ ਹੋ?
ਹਾਂਜੀ ਹਾਂਜੀ, ਦੇਸੀ ਪਨੀਰ ਹੁੰਦਾ।
ਠੀਕ ਹੈ, ਮਤਲਬ ਜਿਹੜਾ ਕੋਈ ਆਮ ਸੋਇਆਬੀਨ ਦਾ ਪਨੀਰ ਉਹ ਨਹੀਂ ਯੂਜ਼ ਕਰਦੇ।
ਨਾ ਨਾ, ਉਹ ਨਹੀਂ ਯੂਜ਼ ਕਰਦੇ। ਨਾਲ ਵਿੱਚ ਡਰਾਈ ਫਰੂਟ ਹੁੰਦਾ, ਨਾਲ ਕਾਜੂ, ਸੌਗੀ, ਬਦਾਮ ਵਗੈਰਾ ਹੁੰਦੇ ਨੇ।
ਤੇ ਤੇ ਭਾਜੀ ਜਿਹੜੇ ਤੁਸੀਂ ਮਤਲਬ ਪਾਣੀ ਵਾਲੇ ਗੋਲਗੱਪੇ ਖਵਾਉਣੇ, ਉਹਨਾਂ ਵਿੱਚ ਵੀ ਪਨੀਰ ਪੈਂਦਾ?
ਕਸਟਮਰ ਡਿਮਾਂਡ ਹੋਵੇ ਤੇ ਖਵਾਈ ਦੇ ਅਸੀਂ।
ਮਤਲਬ ਜਿਸ ਤਰ੍ਹਾਂ ਕਸਟਮਰ ਦੀ ਡਿਮਾਂਡ ਹੋਊਗੀ ਉਸ ਤਰੀਕੇ ਦੇ ਗੋਲਗੱਪੇ ਨੂੰ ਮਿਲ ਜਾਣੇ ਆ।
ਹਾਂਜੀ ਹਾਂਜੀ।
ਠੀਕ ਹੈ।
ਹੋਰ
ਤੇ ਭਾਜੀ ਹੁਣ ਬਣਾ ਰਹੇ ਆ ਪਨੀਰ ਵਾਲੇ ਗੋਲਗੱਪੇ। ਭਾਜੀ, ਬਣਾ ਰਹੇ ਹੋ ਪਨੀਰ ਵਾਲੇ ਗੋਲਗੱਪੇ?
ਹਾਂਜੀ ਹਾਂਜੀ।
ਦੱਸੀ ਚਲੋ ਕੀ ਕੀ ਐਡ ਕਰ ਰਹੇ ਹੋ।
ਵਿੱਚ ਆਲੂ ਹੈਗੇ ਨੇ, ਵਿੱਚ ਡਰਾਈ ਫਰੂਟ ਹੈਗੇ ਨੇ, ਕਾਜੂ ਹੈਗੇ ਨੇ, ਲੋ ਨਹੀਂ।
ਪਨੀਰ ਆ ਗਿਆ ਜੀ।
ਹਾਂਜੀ ਹਾਂਜੀ, ਫਿਰ ਮਸਾਲਾ ਹੀ ਕਿਸ਼ਮਿਸ਼।
ਇਹ ਆ ਗਿਆ ਡਰਾਈ ਫਰੂਟ।
ਹਾਂਜੀ ਹਾਂਜੀ।
ਅੱਛਾ, ਪਨੀਰ ਦੀ ਇੱਕ ਟਿੱਕੀ ਮਤਲਬ ਦੋ ਪੀਸ ਪੈਂਦੇ ਪਨੀਰ ਦੇ।
ਹਾਂਜੀ ਹਾਂਜੀ।
ਤੇ ਭਾਜੀ ਰੇਟ ਕੀ ਰੱਖਿਆ ਹੋਇਆ?
ਇਹ 10 ਰੁਪਏ ਦਾ ਜੀ।
10 ਰੁਪਏ ਦਾ। ਮਤਲਬ ਆਮ ਲੋਕ ਜਿਹੜੇ ਮਤਲਬ ਵੇਚਦੇ ਆ, ਉਹ ਇਕੱਲੇ ਆਲੂ ਪਾ ਕੇ 10 ਰੁਪਏ ਦਿੰਦੇ, ਤੁਸੀਂ ਪਨੀਰ ਪਾ ਕੇ 10 ਰੁਪਏ ਦਿੰਦੇ।
ਹਾਂਜੀ ਹਾਂਜੀ।
ਇਹ ਹੋ ਰਹੇ ਨੇ ਪਨੀਰ ਵਾਲੇ ਗੋਲਗੱਪੇ ਰੈਡੀ, ਜਿਹੜੇ ਭਾਜੀ ਉਹਨਾਂ ਦੇ ਸਪੈਸ਼ਲ ਆ ਪਨੀਰ ਵਾਲੇ ਗੋਲਗੱਪੇ। ਤੇ ਭਾਜੀ ਟਾਈਮਿੰਗ ਕੀ ਹੈ ਆਪਣੀ, ਕਿੰਨੇ ਵਜੇ ਤੁਸੀਂ ਆ ਜਾਂਦੇ ਹੋ, ਕਿੰਨੇ ਵਜੇ ਤੱਕ ਆਉਂਦੇ ਹੋ?
10 ਮੋਰਨਿੰਗ ਨੂੰ 10 ਵਜੇ ਲੈ ਕੇ ਰਾਤ ਨੂੰ 10 ਵਜੇ ਤੱਕ।
ਮਤਲਬ ਸਵੇਰੇ 10 ਵਜੇ ਤੋਂ ਲੈ ਕੇ ਰਾਤ ਨੂੰ 10 ਵਜੇ ਤੱਕ।
ਹਾਂਜੀ ਹਾਂਜੀ।
ਤੇ ਭਾਜੀ ਆਪਣੀ ਪ੍ਰੋਪਰ ਲੋਕੇਸ਼ਨ ਕੀ ਹੈ, ਜੇ ਤੁਹਾਡੇ ਕੋਲ ਕਸਟਮਰ ਨੇ ਆਉਣਾ ਹੋਵੇ ਕਿੱਦਾਂ ਆ ਸਕਦਾ? ਇੱਥੇ ਤੁਹਾਨੂੰ ਮਿਲਨੇ ਆ ਪਨੀਰ ਵਾਲੇ ਗੋਲਗੱਪੇ। ਲੋਕੇਸ਼ਨ ਤੁਹਾਨੂੰ ਮੈਂ ਦੱਸ ਦੂੰਗਾ ਕਿ ਲੋਕੇਸ਼ਨ ਕਿੱਥੇ ਆ, ਭਾਜੀ ਤੋਂ ਪੁੱਛ ਲੈਂਦੇ ਆ। ਭਾਜੀ ਲੋਕੇਸ਼ਨ ਕੀ ਹੈ, ਪ੍ਰੋਪਰ ਐਡਰੈਸ ਆਪਣਾ?
ਆਪਣਾ ਹੈਗਾ ਲੁਧਿਆਣਾ ਦਰੇਸੀ ਰੋਡ।
ਦਰੇਸੀ।
ਹਾਂਜੀ ਹਾਂਜੀ।
ਹਾਂ, ਦਰੇਸੀ ਗਰਾਊਂਡ ਤੁਸੀਂ ਸਾਰਿਆਂ ਨੇ ਸੁਣਿਆ ਹੀ ਹੋਣਾ ਕਿ ਦਰੇਸੀ ਗਰਾਊਂਡ ਦੇ ਵਿੱਚ ਮਹਾਵੀਰ ਮਾਰਕੀਟ ਹੈ।
ਹਾਂਜੀ।
ਉੱਥੇ ਸਭ ਤੋਂ ਜ਼ਿਆਦਾ ਮਸ਼ਹੂਰ ਕਹਿ ਸਕਦੇ ਆ ਗੋਲਗੱਪਿਆਂ ਲਈ ਜੇ ਕੋਈ ਦੁਕਾਨ ਆ ਤਾਂ ਉਹ ਇੱਕ ਦੁਕਾਨ ਹੈ, ਉਹ ਹੈਗੀ ਆ ਵਿਜੇ ਦੀ ਗੋਲਗੱਪਿਆਂ ਦੀ ਮਸ਼ਹੂਰ ਦੁਕਾਨ। 35 ਸਾਲ ਪੁਰਾਣੀ ਦੁਕਾਨ ਹੈ ਇੱਥੇ। ਤੇ ਭਾਜੀ ਪਾਣੀ ਕਿੰਨੇ ਤਰ੍ਹਾਂ ਦਾ ਹੁੰਦਾ ਆਪਣੇ ਕੋਲੇ?
ਕਿੱਥੇ ਦਾ?
ਸਿੰਗਲ ਇੱਕ ਤਰ੍ਹਾਂ ਦਾ ਹੀ ਹੁੰਦਾ। ਤੇ ਮੰਨ ਲਓ ਖਾਸ ਹੈਗੇ ਆਪਣੇ ਪਨੀਰ ਵਾਲੇ ਗੋਲਗੱਪੇ। ਜੇ ਤੁਸੀਂ ਵੀ ਕਰਨਾ ਚਾਹੁੰਦੇ ਹੋ ਪਨੀਰ ਵਾਲੇ ਗੋਲਗੱਪੇ ਟਰਾਈ, ਤਾਂ ਭਾਜੀ ਦਾ ਚਿਹਰਾ ਤੁਸੀਂ ਦੇਖ ਲਓ। ਭਾਜੀ ਤੁਸੀਂ ਭਾਜੀ ਇੱਥੇ ਹੁੰਦੇ ਹੋ ਕਿ ਫਾਦਰ ਸਾਹਿਬ ਵੀ ਹੁੰਦੇ ਨੇ।
ਇਹ ਫਾਦਰ ਸਾਹਿਬ ਹੁੰਦੇ ਨੇ? ਹਾਂਜੀ ਹਾਂਜੀ।
ਤਾਂ ਅੰਕਲ ਜੀ ਵੀ ਇੱਥੇ ਹੁੰਦੇ ਨੇ ਤੇ ਇਹ ਬਾਈ ਜੀ ਵੀ ਤੁਹਾਨੂੰ ਇੱਥੇ ਮਿਲ ਜਾਣਗੇ। ਆ ਕੇ ਤੁਸੀਂ ਵੀ ਪਨੀਰ ਵਾਲੇ ਗੋਲਗੱਪੇ ਜਿਹੜੇ ਟਰਾਈ ਕਰ ਸਕਦੇ ਹੋ, ਬਹੁਤ ਲਾਜਵਾਬ ਹੁੰਦੇ ਆ ਪਨੀਰ ਵਾਲੇ ਗੋਲਗੱਪੇ। ਔਰ ਇੱਕ ਚੀਜ਼ ਹੋਰ ਆ ਕਿ ਇਹਨਾਂ ਦੇ ਜਿਹੜੇ ਗੋਲਗੱਪੇ ਆ ਨਾ, ਸਾਈਜ਼ ਬਹੁਤ ਵੱਡਾ ਰੱਖਿਆ ਹੋਇਆ ਇਹਨਾਂ ਨੇ ਗੋਲਗੱਪਿਆਂ ਦਾ। ਭਾਜੀ ਜੇ ਸੇਲ ਦੀ ਗੱਲ ਕਰੀਏ, ਇੱਕ ਦਿਨ ਚ ਕਿੰਨੇ ਗੋਲਗੱਪੇ ਸੇਲ ਹੋ ਜਾਂਦੇ ਆ, ਕੋਈ ਆਈਡੀਆ? ਮੰਨ ਲਓ ਕਹਿ ਸਕਦੇ ਆ 1000 ਗੋਲਗੱਪਾ ਲੱਗ ਜਾਂਦੇ ਇੱਕ ਦਿਨ ਚ?
ਲੱਗ ਜਾਂਦਾ ਉਹਨਾਂ ਹਜ਼ਾਰ ਗੋਲ ਗੱਪੇ।
ਅੱਛਾ, ਆਮ ਨਾ ਜਿਹੜੇ ਗੋਲਗੱਪੇ ਹੁੰਦੇ ਆ ਸਾਈਜ਼ ਬੜਾ ਛੋਟਾ ਹੁੰਦਾ, ਤੁਸੀਂ ਮਤਲਬ ਸਾਈਜ਼ ਪੂਰਾ ਵੱਡਾ ਵੱਡਾ ਬਣਾਇਆ ਹੋਇਆ।
ਹਾਂਜੀ ਹਾਂਜੀ। ਹੋਈ ਨਾ ਉਹਨੂੰ ਇੱਕ ਇੱਕ ਡਬਲ।
ਤੇ ਇੱਥੇ ਤੁਸੀਂ ਆ ਕੇ ਜਿਹੜਾ ਤੁਸੀਂ ਗੋਲਗੱਪੇ ਟਰਾਈ ਕਰ ਸਕਦੇ ਹੋ ਭਾਜੀ ਦੇ, ਵਿਜੇ ਦੇ ਦੁਕਾਨ ਹੈਗੀ ਆ Daresi ground Mahavir market, Daresi ground Mahavir market, Vijay ਦੇ ਮਸ਼ਹੂਰ ਗੋਲਗੱਪੇ ਪਨੀਰ ਵਾਲੇ।
ਛੋਟੇ ਲਾ ਛੋਟੇ ਉਹ ਛੋਟੇ ਮਸਾਲਾ ਜੀ।